ਨਹੀਂ ਹੈ। ਅਸੀਂ ਸਾਡੇ ਭਾਈਚਾਰਕ ਤਾਲਮੇਲ ਮੰਚ ਦੇ ਵੱਲੋਂ ਰਾਸ਼ਟਰਪਤੀ ਨੂੰ ਥਰੂ ਡਿਪਟੀ ਕਮਿਸ਼ਨਰ ਸੰਗਰੂਰ ਮੈਡਮ ਦੇ ਮੈਂਬਰਾਂ ਨੂੰ ਦਿੱਤਾ ਕਿ ਇਸ ਨੂੰ ਫਾਂਸੀ ਲਾਈ ਜਾਵੇ ਤੇ ਇਸ ਦੇ ਵਿਰੁੱਧ SC ST act 18 1999 ਦੇ ਤਹਿਤ ਕੇਸ ਦਰਜ ਕੀਤਾ ਜਾਵੇ ਜਾਂ ਇਹਨੂੰ ਭਾਰਤ ਲਿਆ ਕੇ ਸਾਡੇ ਹਵਾਲੇ ਕੀਤਾ ਜਾਵੇ, ਇਹਨੂੰ ਅਸੀਂ ਦੱਸੀਏ ਵੀ ਕਿਵੇਂ ਸ਼ਡਿਊਲ ਕਾਸਟਾਂ ਬਾਰੇ, ਬਾਬਾ ਸਾਹਿਬ ਦੇ ਬਾਰੇ ਬੋਲੀਦਾ।
ਜੀ, ਇਸ ਸੰਬੰਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਕਹਿ ਦਈਏ ਕਿ ਬਾਬਾ ਸਾਹਿਬ ਅੰਬੇਡਕਰ ਮਿਸ਼ਨ ਦੀਆਂ ਸੰਸਥਾਵਾਂ ਉਹਨਾਂ ਦੇ ਨਾਂ ਤੇ ਜੋ ਚੱਲ ਰਹੀਆਂ ਨੇ ਜਾਂ ਫਿਰ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਸ ਵੱਲੋਂ ਦਾ ਵਿਰੋਧ ਕਰਦੇ ਹੋਏ ਡੀਸੀ ਸਾਹਿਬ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੇ ਉੱਪਰ ਕਾਰਵਾਈ ਕਰਨ ਨੂੰ ਸਖਤ ਕਹਿ ਦਈਏ ਕਿ ਮੰਗ ਪੱਤਰ ਦਿੱਤੇ ਗਏ ਨੇ। ਲੱਗਦਾ ਕਿ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ, ਸਰਕਾਰ ਵੱਲੋਂ ਕੀਤੀ ਜਾ ਸਕਦੀ ਹੈ, ਪਰ ਜਿੱਥੋਂ ਤੱਕ ਮੇਰਾ ਖਿਆਲ ਆ, ਇਹ ਸਰਕਾਰ ਦੀ ਹੋਈ ਮਿਲੀ ਭੁਗਤ ਆ ਵੀ ਸ਼ਡਿਊਲ ਕਾਸਟ ਉਹਨਾਂ ਤੋਂ ਦੂਰ ਹੁੰਦਾ ਜਾ ਰਿਹਾ ਸਰਕਾਰ ਤੋਂ ਤੇ ਇਹ ਇਹਨਾਂ ਤੋਂ ਇੱਕ ਵੱਖਵਾਦੀਆਂ ਤੋਂ ਇਹ ਬਾਬਾ ਜੀ ਬਾਰੇ ਦਵਾਤਾ ਬਿਆਨ ਵੀ ਇਹ ਉਹ ਵੀ ਉਹਨੂੰ ਕਹਿਣਗੇ ਅਸੀਂ ਤੁਹਾਡੇ ਆ ਤੇ ਉਹ ਹੁਣ 1947 ਵਾਲਾ ਸ਼ਡਿਊਲ ਕਾਸਟ ਨਹੀਂ ਰਿਹਾ ਕਿ ਇਹਨਾਂ ਦੀਆਂ ਗੱਲਾਂ ਹੇਠ ਆ ਜਾਊਗਾ। ਤੇ ਜੋ ਵੱਖਵਾਦੀ ਨੇ, ਉਹ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਥਾਂ ਨਹੀਂ ਹੈਗੀ। ਇਹ ਬਾਹਰਲੇ ਮੁਲਕਾਂ 'ਚ ਬੈਠ ਕੇ ਹੀ ਆਪਦੇ ਗਿੱਦੜ ਧਮਕੀਆਂ, ਆਪਦੇ ਬਿਆਨ, ਉਹ ਅਖਬਾਰਾਂ ਦੀਆਂ ਸੁਰਖੀਆਂ ਦੇ ਰਹਿਣ ਲਈ ਆਪਦਾ ਬਿਆਨ ਦਿੰਦੇ ਨੇ, ਜ਼ਮੀਨੀ ਤੌਰ ਤੇ ਕੋਈ ਗੱਲ ਨਹੀਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਬਲਬੀਰ ਸਿੰਘ ਜੀ, ਅੱਜ ਜੋ ਸਮਾਗਮ ਕਰਵਾਏ ਗਏ ਬਾਬਾ ਸਾਹਿਬ ਦੇ ਯਾਦ ਨੂੰ ਸਮਰਪਿਤ ਉਹਨਾਂ ਦੇ ਜਨਮ ਦਿਨ ਤੇ, ਕੀ ਕਹੋਗੇ ਇਸ ਦੇ ਸੰਬੰਧ ਦੇ ਵਿੱਚ ਤੁਸੀਂ?
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਮੈਂ ਤਾਲਮੇਲ ਮੰਚ ਸੰਗਰੂਰ ਨੂੰ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹ ਉਪਰਾਲਾ ਕੀਤਾ, ਆਪਣੇ ਸਮਾਜ ਦੇ ਬੰਦਿਆਂ ਨੂੰ ਇਕੱਠਾ ਕਰਕੇ ਬਾਬਾ ਜੀ ਦਾ ਸੰਦੇਸ਼ ਪਹੁੰਚਾਇਆ। ਬਾਬਾ ਜੀ ਦਾ ਇੱਕੋ ਹੀ ਸੰਦੇਸ਼ ਆ ਜੀ, ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਸਾਡੇ ਕੋਲ ਜਿਹੜਾ ਵੈਪਨ ਆ ਗਰੀਬੀ ਨੂੰ ਹਟਾਉਣ ਦਾ, ਵੈਪਨ ਸਿਰਫ ਸਾਡੇ ਕੋਲ ਇੱਕ ਐਜੂਕੇਸ਼ਨ ਹੈ। ਐਜੂਕੇਸ਼ਨ ਤੋਂ ਬਗੈਰ ਸਾਡੇ ਕੋਲ ਹੋਰ ਆਪਣੇ ਜਿਹੜੇ ਫਾਈਨੈਂਸ਼ੀਅਲ ਰਿਸੋਰਸਸ ਨੇ, ਬਹੁਤ ਕਮ ਨੇ। ਫਿਰ ਅਸੀਂ ਆਪਣੇ ਆਪ ਨੂੰ ਇੰਡੀਪੈਂਡੈਂਟ ਐਜੂਕੇਸ਼ਨ ਦੇ ਥਰੂ ਹੀ ਕਰ ਸਕਦੇ ਹਾਂ। ਮੈਂ ਹਮੇਸ਼ਾ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਇਹੀ ਸੰਦੇਸ਼ ਦਿੰਦਾ ਹੁੰਦਾ ਜਾਂ ਰਿਕੁਐਸਟ ਕਰਦਾ ਹੁੰਦਾ ਜਾਂ ਐਡਵਾਈਸ ਦਿੰਦਾ ਹੁੰਦਾ ਕਿ ਆਪਣਾ ਇੱਕ ਰੋਟੀ ਘੱਟ ਖਾਓ, ਪਰ ਆਪਣੇ ਬੱਚਿਆਂ ਨੂੰ ਪੜ੍ਹਾਓ। ਆਪਣੇ ਜਿਹੜੇ ਹੋਰ ਖਰਚੇ ਨੇ, ਉਹਨਾਂ ਨੂੰ ਆਪਣੀ ਫਾਈਨੈਂਸ਼ੀਅਲ ਮੈਨੇਜਮੈਂਟ ਇਸ ਤਰੀਕੇ ਨਾਲ ਕਰੋ ਕਿ ਬੱਚਿਆਂ ਨੂੰ ਜਿਹੜੀ ਲੋੜੀਂਦੀ ਐਜੂਕੇਸ਼ਨ ਹੈ, ਉਹ ਜ਼ਰੂਰ ਦਿਓ ਔਰ ਅੱਛੀ ਐਜੂਕੇਸ਼ਨ ਦਿਓ ਔਰ ਬੱਚਿਆਂ ਨੂੰ ਸਹੀ ਰਸਤੇ 'ਤੇ ਰੱਖੋ, ਨਸ਼ਿਆਂ ਤੋਂ ਬਚਾਓ ਅਤੇ ਆਪਣੇ ਜਿੱਥੇ ਵੀ ਹੈ ਮੈਕਸੀਮਮ ਬੱਚਿਆਂ ਨੂੰ ਚੰਗੇ ਗੁਣ ਦਿਓ ਤਾਂ ਕਿ ਉਹ ਵੀ ਆਪਣੀ ਲਾਈਫ ਦੇ ਵਿੱਚ ਸਕਸੈਸ ਹੋ ਜਾਣ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਇਸ ਤਰ੍ਹਾਂ ਹੈ ਕਿ ਰਿਜ਼ਰਵੇਸ਼ਨ ਤਾਂ ਸਾਡੀ ਹੈ ਹੀ ਨਹੀਂ ਜੀ। ਤੇ ਸਾਡੇ 65% ਲੋਕ ਨੇ ਜਿਨ੍ਹਾਂ ਨੂੰ ਕਿ 25% ਮਿਲ ਰਿਹਾ ਸਿਰਫ।